ਗੁਰਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਹੈ ਕਿਉਂਕਿ ਜ਼ਬਰ ਕੱਲ ਵਾਲੇ ਕੱਟ ਤੋਂ ਬਾਅਦ ਵਧਿਆ ਕੱਲ ਕਲਾ ਭਾਨਾ ਨੇ ਉਹਦੇ ਛੋਟੇ ਭਰਾ ਅਮਨੇ ਨੂੰ ਵੀ ਮੁਕੱਦਮੇ ਚ ਇਹਨਾਂ ਦੇ ਨਾਮਜ਼ਦ ਕਰਤਾ ਜਿਹੜਾ ਮਹੱਲੀਅਤੇ ਮੁਕੱਦਮਾ ਨਾਲ ਕੀਤਾ ਤੇ ਭਾਨੇ ਨੂੰ ਕੱਲ ਸੀਐਸਟਾਫ ਰਾਤ ਮਹੱਲੀ ਰੱਖਿਆ ਗਿਆ ਜੂੜ ਜ਼ਬਰ ਭਾਨੇ ਤੇ ਲੁਧਿਆਣੇ ਟਾਇਆ ਗਿਆ ਸੀ ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਵਰਤਦੇ ਸਿੱਧੀ ਤੇ ਪਾੜਨਾ ਬੰਦੇ ਨੂੰ ਮੋੜਾ ਖੋਲ ਕੇ ਮੂੰਹ ਖੜਾ ਪਾ ਕੇ ਤੇ ਉਤੋਂ ਦੀ ਪਾਣੀ ਸਿੰਟਰਾਂ ਵਿੱਚ ਰਮਾ ਲਾ ਕੇ ਸੰਗ ਸਦਾ ਪਾਣੀ ਨਿਕਲਦਾ। ਇਹ ਕੋਈ ਉਸਤਰਾੰਦ ਸੱਟਾ ਨਹੀਂ ਆ ਜਿਹੜਾ ਕਿਸੇ ਮੈਡੀਕਲ ਚ ਵੀ ਨਹੀਂ ਆਉਣਾ। ਆਮ ਤੌਰ ਤੇ ਕਹਿ ਦਿੰਦੇ ਆ ਯਾਰ ਮੈਡੀਕਲ ਕਰਾ ਦਿਓ, ਡਾਕਟਰਾਂ ਦਾ ਬੋਰਡ ਬਿਠਾ ਦਿਓ। ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹ ਜੀ ਕੁੱਟ ਕੁੱਟਦੇ ਆ। ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੋ ਮੈਡੀਕਲ ਚ ਕੀ ਆਉਣਾ? ਸਿਰ ਦੇ ਵਿੱਚ ਜੁੱਤੀਆਂ ਬੰਦਦੇ ਦਿਮਾਗ 'ਚ ਮਾਰਦੇ ਆ ਤਹਾਂ ਤੋਂ। ਸਿੱਧਾ ਹਸ ਹੁੰਦਾ ਬੰਦਦੇ ਦਿਮਾਗ ਤੇ। ਰੋਂਦਾ ਮਨਸਤੌਰ ਦੇ ਉੱਤੇ ਫੈਲ ਜਾਂਦਾ। ਇਹਨੂੰ ਬਦਮਾ ਖਿਲ ਗਿਆ ਇਹ ਜਿਹੜਾ ਤਸ਼ੱਦਦ ਆ ਜਿਹੜਾ ਕਰ ਰਹੇ ਆ ਤੇ ਇਹ ਜਬਰ ਰੁਕਣ ਲਈ ਆਪਾਂ ਨੂੰ ਪੰਜ ਤੋਂ ਤਿੰਨ ਕਰਨੀ ਪਈ ਆ ਸੋ